ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਅਸੀਂ ਸਮਝਦਾਰ ਹਾਂ ਕਿ ਬੇਵਕੂਫ। ਸਾਧ ਸੰਗਤ ਜੀ, ਇੱਕ ਹੋਰ ਤਰ੍ਹਾਂ ਦੀ ਬੇਵਕੂਫਾਨਾ ਹਰਕਤਾਂ ਜਿਹੜੀਆਂ ਮੈਂ ਦੇਖਦਾ ਹਾਂ, ਜਦੋਂ ਸਾਡੇ ਨਗਰ ਕੀਰਤਨ ਨਿਕਲਦੇ ਹਨ ਗੁਰਪੁਰਬਾਂ ਤੇ, ਉਸ ਵਕਤ ਵੀ ਬਹੁਤ ਓਛੇਪਣ ਦਾ ਅਸੀਂ ਮੁਜ਼ਾਹਰਾ ਕਰਦੇ ਹਾਂ। ਨਗਰ ਕੀਰਤਨ ਮੇਰੇ ਗਿਆਨ ਵਿੱਚ ਕਿਤੇ ਇਤਿਹਾਸ 'ਚ ਮੈਂ ਨਹੀਂ ਪੜ੍ਹਿਆ ਕਿ ਗੁਰੂ ਸਾਹਿਬ ਦੇ ਵੇਲੇ ਕੋਈ ਨਗਰ ਕੀਰਤਨ ਨਿਕਲੇ ਹੋਣ। ਮੈਂ ਤੇ ਸਮਝਦਾ ਨਗਰ ਕੀਰਤਨ ਹੀ ਐਵੇਂ ਆਪਣਾ ਜਲੂਸ ਕੱਢੀ ਜਾ ਰਹੇ ਹਾਂ ਅਸੀਂ। ਗੁਰੂ ਸਾਹਿਬ ਦੇ ਵੇਲੇ ਕੋਈ ਨਗਰ ਕੀਰਤਨ ਨਹੀਂ ਹੋਏ। ਮਿਸਲਾਂ ਦੇ ਸਮੇਂ ਕੋਈ ਨਗਰ ਕੀਰਤਨ ਨਹੀਂ ਸੁਣਨੇ ਚ ਆਏ। ਮਹਾਰਾਜਾ ਰਣਜੀਤ ਸਿੰਘ ਦੇ ਵਕਤ ਕੋਈ ਨਗਰ ਕੀਰਤਨ ਸੁਣਨੇ 'ਚ ਨਹੀਂ ਆਏ। ਇਹ ਪਤਾ ਨਹੀਂ ਕਦੋਂ ਇਹ ਰਿਵਾਜ ਚਲਾ ਮਾਰਿਆ ਅਸਾਂ ਨੇ, ਸਵੇਰੇ ਦੀਆਂ ਪ੍ਰਭਾਤ ਫੇਰੀਆਂ ਔਰ ਨਗਰ ਕੀਰਤਨ। ਹੋ ਸਕਦਾ ਹੈ ਪ੍ਰਭਾਤ ਫੇਰੀਆਂ ਕਿਤੇ ਹੋਈਆਂ ਹੋਣ ਔਰ ਉਹ ਚੰਗੀ ਗੱਲ ਰਹੀ ਹੈ ਬਈ ਸੰਗਤਾਂ ਨੂੰ ਸੁਚੇਤ ਕੀਤਾ ਜਾਂਦਾ ਸੀ, ਸਵੇਰੇ ਜਾਗ ਜਾਂਦੀ ਸਨ ਸੰਗਤਾਂ ਨਾਮ ਬਣਨਾ ਜੁਨ ਵਾਸਤੇ, ਨਿਤਨੇਮ ਕਰਨ ਵਾਸਤੇ, ਗੁਰੂ ਘਰਾਂ ਵਿੱਚ ਆਉਣ ਵਾਸਤੇ। ਲੇਕਿਨ ਅੱਜ ਸਾਡੇ ਨਗਰ ਕੀਰਤਨਾਂ ਵਿੱਚ ਜਿਸ ਕਿਸਮ ਦਾ ਅਸੀਂ ਅਡੰਬਰ ਕਰਦੇ ਹਾਂ, ਡਰਾਮੇ ਕਰਦੇ ਹਾਂ, ਖਾਣ ਪੀਣ ਦੇ ਪਦਾਰਥਾਂ ਪਿੱਛੇ ਪਏ ਰਹਿੰਦੇ ਹਾਂ, ਬੜੀ ਘੱਟ ਦੁਨੀਆ ਐਸੀ ਹੈ ਜਿਹੜੀ ਨਗਰ ਕੀਰਤਨ ਵਿੱਚ ਸਤਸੰਗ ਕਰਦੀ ਹੋਈ ਜਾਂ ਕਿਤੇ ਪਾਠ ਕੀਰਤਨ ਹੋ ਰਿਹਾ ਉਹਦੇ ਵਾਲੇ ਪਾਸੇ ਧਿਆਨ ਦੇ ਕੇ ਆਪਣੀ ਸੁਰਤੀ ਬਿਰਤੀ ਇਕਾਗਰ ਕਰਕੇ ਦੁਨੀਆ ਚੱਲਦੀ ਹੋਵੇ। ਬਹੁਤ ਸਾਰੀ ਦੁਨੀਆ ਸਟਾਲ ਲੱਗੇ ਹੋਏ ਖਾਣ ਪੀਣ ਵਿੱਚ ਮਸਤ ਹੈ। ਅਸੀਂ ਕਈ ਦਫਾ ਤੇ ਮੈਂ ਇੱਥੇ ਤੱਕ ਨਜ਼ਾਰਾ ਦੇਖਿਆ ਹੈ ਕਿ ਇਤਨੀ ਭੁੱਖ ਦਾ ਪ੍ਰਗਟਾਵਾ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਫਰੂਟ ਕਦੇ ਦੇਖੇ ਹੀ ਨਹੀਂ ਜਿਹੜੇ ਸਟਾਲਾਂ ਤੇ ਲੱਗੇ ਨੇ। ਇਹ ਖਾਣ ਪੀਣ ਦੇ ਪਦਾਰਥ ਜਿਸ ਤਰ੍ਹਾਂ ਪਹਿਲੀ ਵਾਰੀ ਅਸੀਂ ਦੇਖੇ ਨੇ, ਇਸ ਤਰ੍ਹਾਂ ਟੁੱਟ ਕੇ ਉਹਨਾਂ ਤੇ ਪਈ ਮੈਂ ਦੁਨੀਆ ਦੇਖੀ ਹੈ। ਚੰਗੇ ਚੰਗੇ ਉਮਰਾਂ ਵਾਲੇ ਬੰਦੇ ਵੀ ਮੈਂ ਐਸੀਆਂ ਹਰਕਤਾਂ ਕਰਦੇ ਦੇਖੇ। ਕਈਆਂ ਸਟਾਲਾਂ ਤੇ ਜਿਸ ਤਰ੍ਹਾਂ ਸਿਨੇਮੇ 'ਚ ਟਿਕਟਾਂ ਕੱਢਦੇ ਨੇ ਨਾ, ਭੀੜ ਵਿੱਚ ਵੜ ਕੇ ਤੇ ਹੱਥ ਬੜਾ ਲੰਮਾ ਕਰਕੇ ਤੇ ਅੱਗੋਂ ਵੀ ਕੋਈ ਚੀਜ਼ ਹੱਥ ਆ ਜਾਵੇ, ਮੇਰੇ ਟਿਕਟ ਹੱਥ ਆ ਜਾਵੇ, ਇਸ ਤਰ੍ਹਾਂ ਦੀ ਹਾਲਤ ਬਣੀ ਹੁੰਦੀ ਹੈ ਵੀ ਇੱਕ ਫਰੂਟ ਕੋਈ ਕੇਲਾ ਸੰਤਰਾ ਕੋਈ ਮੇਰੇ ਹੱਥ ਆ ਜਾਵੇ, ਤੇ ਭੀੜ ਵਿੱਚ ਘੁਸੜੇ ਦੇ ਹੁੰਦੇ ਹਾਂ ਅਸੀਂ ਲੋਕ, ਉਮਰ ਰਸੀਦਾ ਬੰਦੇ, ਬੀਬੀਆਂ ਵੀ ਵਿੱਚੇ ਹੀ। ਇਹ ਕਿਹੜਾ ਮੁਜ਼ਾਹਰਾ ਕਰ ਕਿਹੜਾ ਇਹ ਧਰਮ ਦਾ ਮੁਜ਼ਾਹਰਾ ਕਰ ਰਹੇ ਹਾਂ ਕਿ ਆਪਣੀ ਭੁੱਖ ਦਾ ਮੁਜ਼ਾਹਰਾ ਕਰ ਰਹੇ ਹਾਂ, ਭੁੱਖੇ ਨੰਗੇ ਹੋਣ ਦਾ ਮੁਜ਼ਾਹਰਾ ਕਰ ਰਹੇ ਹਾਂ? ਹੈਂ, ਨੱਚ ਕੁੱਦ ਕੇ ਬੁਰਕ ਕੇ ਨੌਜਵਾਨਾਂ ਨੂੰ ਤੁਸੀਂ ਦੇਖੋ ਤੇ ਮੋਟਰਸਾਈਕਲਾਂ ਤੇ ਸਵਾਰ ਪੁੱਠੇ ਸਿੱਧੇ ਸਟੰਟ ਕਰਕੇ ਕਦੇ ਅਗਲਾ ਟਾਇਰ ਖੜਾ, ਕਦੇ ਪਿਛਲਾ ਟਾਇਰ ਖੜਾ। ਵੀ ਇਹ ਇਹ ਹੋਛੀਆਂ ਗੱਲਾਂ ਨੇ, ਇਹਨਾਂ ਨਾਲ ਕੌਮ ਦੀ ਕੋਈ ਵਡਿਆਈ ਪ੍ਰਗਟ ਨਹੀਂ ਹੁੰਦੀ ਸੰਗਤਾਂ ਦੇ ਸਾਹਮਣੇ। ਤੇ ਮੈਂ ਤੇ ਸਮਝਦਾ ਇਹ ਨਗਰ ਕੀਰਤਨ ਪਬਲਿਕ ਲਈ ਬੜੀ ਭਾਰੀ ਦਿੱਕਤ ਦਾ ਕਾਰਨ ਬਣਦੇ ਨੇ। ਰੋਡਾਂ ਬੰਦ, ਰੂਟ ਚੇਂਜ, ਗੱਡੀਆਂ ਨੂੰ ਪਰੇਸ਼ਾਨੀ, ਆਮ ਸਵਾਰੀਆਂ ਨੂੰ ਪਰੇਸ਼ਾਨੀ। ਮਤਲਬ ਕੀ ਹੈ ਇਹਨਾਂ ਗੱਲਾਂ ਦਾ? ਪਬਲਿਕਲੀ ਪਬਲਿਕ ਨੂੰ ਹਰਾਸ ਕਰਨ ਵਾਸਤੇ ਧਰਮ ਦੇ ਕੋਈ ਮੁਜ਼ਾਹਰੇ ਕਰਨ ਵਾਲੀ ਚੀਜ਼ ਨਹੀਂ ਹੁੰਦੀ, ਧਰਮ ਤੇ ਜ਼ਿੰਦਗੀ 'ਚ ਅਪਣਾਉਣ ਵਾਲੀ ਚੀਜ਼ ਹੈ।
ਅਸੀਂ ਧਾਰਮਿਕ ਅਸੂਲਾਂ ਨੂੰ ਅਪਣਾਈਏ, ਧਾਰਮਿਕ ਮਰਿਆਦਾ ਨੂੰ ਅਪਣਾਈਏ, ਉਹ ਘਰ ਬੈਠੇ ਅਪਣਾ ਸਕਦੇ ਹਾਂ ਜਾਂ ਆਪਣੇ ਗੁਰੂ ਘਰਾਂ ਵਿੱਚ ਅੰਦਰ ਬੈਠ ਕੇ ਅਸੀਂ ਧਰਮ ਦੀ। ਉੱਥੇ ਤਾਂ ਤੁਸੀਂ ਦੇਖੋ ਹਾਜ਼ਰੀ ਨਾ ਦੇ ਬਰਾਬਰ ਹੁੰਦੀ ਹੈ ਗੁਰੂ ਘਰਾਂ ਦੇ ਵਿੱਚ। ਉੱਥੇ ਕਥਾ ਕੀਰਤਨ ਹੁੰਦੇ ਨੇ, ਉੱਥੇ ਹਾਜ਼ਰੀ ਬੜੀ ਘੱਟ ਹੁੰਦੀ ਹੈ। ਸ਼ਹਿਰਾਂ ਦੇ ਗੁਰਦੁਆਰਿਆਂ ਵਿੱਚ, ਜਿੱਥੇ ਵੱਡੇ ਵੱਡੇ ਨਗਰ ਨੇ ਸਿੱਖਾਂ ਦੇ, ਉੱਥੇ ਤੇ ਫਿਰ ਵੀ ਚਲੋ ਹਾਜ਼ਰੀ ਹੁੰਦੀ ਹੈ, ਪਰ ਜਿਹੜੇ ਛੋਟੇ ਪਿੰਡ ਨੇ, ਉਹਨਾਂ ਪਿੰਡਾਂ ਤੁਸੀਂ ਜਾ ਕੇ ਦੇਖੋ, ਕਈ ਦਫਾ ਭਾਈ ਸਾਹਿਬ ਇਕੱਲੇ ਹੀ ਪ੍ਰਕਾਸ਼ ਕਰ ਰਹੇ ਹੁੰਦੇ ਨੇ, ਇਕੱਲੇ ਹੀ ਸੁਖਾਸਨ ਕਰ ਰਹੇ ਹੁੰਦੇ ਨੇ। ਇਹ ਸਾਡੀ ਹਾਲਤ ਹੈ। ਤੇ ਉਸ ਵੇਲੇ ਨਗਰ ਕੀਰਤਨਾਂ ਦੇ ਵੇਲੇ ਸਾਨੂੰ ਕਿੱਥੋਂ ਬੜਾ ਧਰਮ ਜਾਗ ਆਉਂਦਾ ਸਾਨੂੰ? ਕੁਛ ਨਹੀਂ, ਬਸ ਮੇਲੇ ਬਣਾ ਕੇ ਰੱਖੇ ਹੋਏ ਨੇ, ਮੇਲੇ ਨੇ। ਅਗਰ ਸੱਚਮੁੱਚ ਜਿਤਨੀ ਦੁਨੀਆ ਸਾਡੀ ਨਗਰ ਕੀਰਤਨ ਸ਼ਾਮਲ ਹੁੰਦੀ ਹੈ, ਅਗਰ ਇੰਨੇ ਲੋਕ ਵੀ ਅੰਮ੍ਰਿਤਧਾਰੀ ਹੋ ਜਾਣ, ਉਹ ਧਰਮ ਦੇ ਮਾਰਗ ਤੇ ਤੁਰ ਪੈਣ, ਕਰਮ ਕਾਂਡ ਛੱਡ ਦੇਣ, ਪਖੰਡ ਛੱਡ ਦੇਣ, ਗੁਰਮਤਿ ਦੇ ਉਲਟ ਕੰਮ ਛੱਡ ਦੇਣ, ਤੇ ਸ਼ਾਇਦ ਕੌਮ ਦਾ ਰੂਪ ਰੇ ਕੌਮ ਦੀ ਰੂਪਰੇਖਾ ਕੁਝ ਹੋਰ ਹੀ ਹੁੰਦੀ, ਕੌਮ ਦਾ ਮੂੰਹ ਮੁਹਾਰਾ ਕੁਝ ਹੋਰ ਹੀ ਹੁੰਦਾ। ਲੇਕਿਨ ਨਹੀਂ, ਇਹ ਵੱਡੇ ਵੱਡੇ ਨਗਰ ਕੀਰਤਨ ਤੇ ਪੰਜਾਬ ਵਿੱਚ ਹੀ ਨਿਕਲਦੇ ਨੇ। ਪਰ ਅੱਜ ਤੁਸੀਂ ਪੰਜਾਬ ਹੀ ਦੇਖੋ ਕਿ ਪੰਜਾਬ ਦੇ ਵਿੱਚ ਅੱਸੀ ਪਰਸੈਂਟ ਨੌਜਵਾਨ ਆਪਣੀ ਦਾੜ੍ਹੀ ਕੇਸਾਂ ਦੀ ਬੇਅਦਬੀ ਕਰ ਚੁੱਕੇ ਨੇ, ਪਰ ਸਿੱਖੀ ਦੇ ਹੱਕ ਵਿੱਚ ਬੋਲਦੇ ਉਹ ਵੀ ਸੁਣੇ ਜਾਂਦੇ ਨੇ। ਫੇਸਬੁੱਕ ਤੇ, ਯੂਟਿਊਬ ਤੇ ਕਈ ਦਫਾ ਉਹ ਸ਼ਬਦਾਂ ਦੀ ਵਿਆਖਿਆ ਕਰਦੇ ਸੁਣੇ ਜਾਂਦੇ ਨੇ। ਇੱਥੇ ਤੱਕ ਹਾਲਤ ਹੈ ਕਿ ਉਹਨਾਂ ਨੂੰ ਕਈ ਦਫਾ ਗੁਰਬਾਣੀ ਦੇ ਉਚਾਰਨ ਸ਼ੁੱਧ ਦਾ ਪਤਾ ਹੀ ਨਹੀਂ ਹੁੰਦਾ। ਕੱਲ੍ਹ ਵੀ ਮੈਂ ਸੁਣ ਰਿਹਾ ਸਾਂ ਫੇਸਬੁੱਕ ਤੇ, ਇੱਕ ਨੌਜਵਾਨ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਅਰਥ ਕਰ ਰਿਹਾ ਸੀ ਤੇ ਉਸ ਨੂੰ ਲਾਮ ਦਲਾਮ ਦੀ ਆਵਾਜ਼ ਦਾ ਨਹੀਂ ਪਤਾ। ਸੋਚੈ ਸੋਚ ਨੂੰ ਸੋਚੇ ਸੋਚ ਪੜ੍ਹੀ ਜਾ ਰਿਹਾ, ਕੂੜੈ ਤੁੱਟੈ ਤੁੱਟੈ ਭਾਲ ਨੂੰ ਟੁੱਟੇ ਪੜ੍ਹੀ ਜਾ ਰਿਹਾ, ਦਲਾਮ ਦੀ ਆਵਾਜ਼ ਦੀ ਜਗ੍ਹਾ ਲਾਮ ਪੜ੍ਹੀ ਜਾ ਰਿਹਾ ਤੇ ਵਿਆਖਿਆ ਕਰੀ ਜਾ ਰਿਹਾ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ। ਜਿਹੜਾ ਦੇਖੋ ਕਥਾਕਾਰ ਬਣਿਆ, ਜਿਹੜਾ ਦੇਖੋ ਲੈਕਚਰਰ ਬਣਿਆ, ਜਿਹੜਾ ਦੇਖੋ ਧਾਰਮਿਕ ਅਗਵਾਈ ਕਰਨ ਵਾਲਾ ਲੀਡਰ ਬਣਿਆ ਫਿਰਦਾ। ਔਰ ਫੇਸਬੁੱਕ ਔਰ ਯੂਟਿਊਬ ਸਾਨੂੰ ਇੱਕ ਐਸੀ ਚੀਜ਼ ਲੱਭ ਗਈ ਹੈ, ਜੋ ਉਲਟ ਪੁਲਟ ਜੋ ਸਾਡੇ ਵਿਚਾਰ। ਕਈ ਕੀ ਕਰਨਗੇ, ਹੇਮਕੁੰਟ ਦੀ ਯਾਤਰਾ ਦੀ ਤਸਵੀਰਾਂ ਪਾ ਦੇਣਗੇ, ਥੱਲੇ ਲਿਖਣਗੇ, ਬੜਾ ਕੋਈ ਬਦਨਸੀਬ ਹੋਏਗਾ ਜਿਹੜਾ ਸ਼ੇਅਰ ਨਾ ਕਰੇ, ਬੜਾ ਕੋਈ ਬਦਨਸੀਬ ਹੋਏ ਜਿਹੜਾ ਵਾਹਿਗੁਰੂ ਨਾ ਲਿਖੇ। ਕਿਆ ਤਮਾਸ਼ੇ ਬਣਾ ਕੇ ਰੱਖੇ ਹੋਏ ਨੇ ਅਸਾਂ ਨੇ, ਸਾਨੂੰ ਪਤਾ ਹੀ ਨਹੀਂ ਕੋਈ ਸਿੱਖੀ ਦਾ ਕੋਈ ਤੀਰਥ ਹੀ ਨਹੀਂ ਹੈ। ਉਹ ਐਵੇਂ ਬਦੋ ਬਦੀ ਲੰਘ ਕੇ ਉਸ ਨੂੰ ਗੁਰੂ ਸਾਹਿਬ ਦੀ ਆਤਮ ਕਥਾ ਬਣਾ ਕੇ, ਬਚਿੱਤਰ ਨਾਟਕ ਦੀ ਉਸ ਵਾਰਤਾ ਨੂੰ ਤੇ ਲੰਘ ਕੇ ਤੇ ਅਸੀਂ ਤੀਰਥ ਬਣਾ ਕੇ ਬਹਿ ਗਏ ਹਾਂ। ਤੇ ਲਿਖੀ ਕੀ ਜਾ ਰਹੇ ਹੋ ਫੇਸਬੁੱਕ ਤੇ? ਆਪਣੀ ਅਗਿਆਨਤਾ ਦਾ ਪਤਾ ਹੀ ਨਹੀਂ, ਆਪ ਗਿਆਨ ਹੀ ਨਹੀਂ, ਦੁਨੀਆ ਦੀ ਸੁਰਤ ਕੋਈ ਨਹੀਂ। ਕੋਈ ਜਾਪ ਸਾਹਿਬ ਦੀ ਪੰਕਤੀ ਲਿਖ ਕੇ ਸ਼ੇਅਰ ਕਰਵਾ ਰਿਹਾ, ਕੋਈ ਸਵਈਏ ਦੀ ਪੰਕਤੀ, ਕੋਈ ਚੌਪਈ ਦੀ ਪੰਕਤੀ ਲਿਖ ਕੇ ਸ਼ੇਅਰ ਕਰਵਾਈ ਜਾ ਰਿਹਾ। ਪਤਾ ਹੀ ਕੱਖ ਨਹੀਂ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਬਾਣੀ ਸ਼ੁੱਧ ਪੜ੍ਹਨੀ ਨਹੀਂ ਆਉਂਦੀ, ਪਹਿਲੀ ਪੌੜੀ ਪੜ੍ਹਨੀ ਨਹੀਂ ਆਉਂਦੀ, ਵਿਆਖਿਆਕਾਰ ਬਣੇ ਫਿਰਦੇ ਹਾਂ। ਕੋਈ ਉੱਠਦਾ ਕਹਿੰਦਾ ਜੀ ਧਰਮ ਕੁਝ ਹੁੰਦਾ ਹੀ ਨਹੀਂ, ਕੋਈ ਉੱਠਦਾ ਕਹਿੰਦਾ ਜੀ ਪਰਮਾਤਮਾ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਜੀ, ਕੋਈ ਉੱਠਦਾ ਆਵਾਗਮਨ ਹੀ ਕੁਝ ਨਹੀਂ ਹੁੰਦਾ ਜੀ, ਆਵਾਗਮਨ ਹੁੰਦਾ ਹੀ ਨਹੀਂ ਜੀ, ਅੱਗੇ ਕੌਣ ਗਿਆ ਦੇਖਣ ਵਾਸਤੇ? ਭਾਈ ਅੱਗੇ ਜਾ ਕੇ ਦੇਖ ਕੇ ਆਵਾਂਗੇ ਤਾਂ ਹੀ ਮੰਨਾਂਗੇ ਇਹਨਾਂ ਗੱਲਾਂ ਨੂੰ।
ਉਹ ਸਾਇੰਸ ਕਹਿੰਦੀ ਹੈ ਵੀ ਜ਼ਮੀਨ ਫਿਰਦੀ ਹੈ, ਚੰਦਰਮਾ ਚੱਲਦਾ ਹੈ, ਜ਼ਮੀਨ ਚੱਲਦੀ ਹੈ, ਤੁਸੀਂ ਮੰਨ ਲੈਂਦੇ ਹੋ। ਤੁਸੀਂ ਕਦੇ ਕਦੇ ਦੇਖੀ ਚੱਲਦੀ ਜ਼ਮੀਨ? ਜਾਂ ਤੁਹਾਡੇ ਕੋਲ ਐਸੇ ਉਪਕਰਨ ਹਨ ਸਾਇੰਸੀ ਜਿਨ੍ਹਾਂ ਤੁਸੀਂ ਸਾਬਤ ਕਰ ਸਕੋ ਕਿ ਜ਼ਮੀਨ ਤੁਰਦੀ ਹੈ? ਤੁਸੀਂ ਕਿਸ ਤਰ੍ਹਾਂ ਇਹ ਚੀਜ਼ਾਂ ਮੰਨ ਲਈਆਂ? ਤੁਸੀਂ ਇਹ ਕਿਉਂ ਮੰਨਦੇ ਹੋ? ਕਿਉਂਕਿ ਸਾਇੰਸ ਨੇ ਕੱਢੀਆਂ ਨੇ ਜੀ। ਤੇ ਗੁਰੂ ਪਾਤਸ਼ਾਹ ਜਿਹੜੇ ਰੱਬੀ ਨੂਰ ਸਨ, ਰੱਬੀ ਸ਼ਕਤੀਆਂ ਦੇ ਮਾਲਕ ਸਨ, ਉਹਨਾਂ ਦੇ ਮੁਖੋਂ ਉਚਾਰਨ ਹੋਈਆਂ ਗੱਲਾਂ, ਉਹਨਾਂ ਦੇ ਤੁਸੀਂ ਸਬੂਤ ਲੱਭਦੇ ਫਿਰਦੇ ਹੋ। ਅਸੀਂ ਅੱਗੇ ਗਏ ਨਹੀਂ, ਸਾਨੂੰ ਕੀ ਪਤਾ ਜੀ ਅੱਗੇ ਕੀ ਹੁੰਦਾ ਹੈ, ਅੱਗੋਂ ਕਿਹੜਾ ਮੁੜ ਕੇ ਆਇਆ ਹੈ। ਭਾਈ, ਗੁਰੂ ਸਾਹਿਬ ਦੇ ਅੱਗੇ ਪਿੱਛੇ ਦੀ ਸਾਰੀਆਂ ਗੱਲਾਂ ਜਾਣਦੇ ਸਨ, ਸਾਰੇ ਵਿਚਾਰ ਜਾਣਦੇ ਸਨ। ਉਹਨਾਂ ਦੇ ਮੁਖੋਂ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਾਣੀ ਕਢਾਈ, ਜਿਸ ਨੇ ਸ੍ਰਿਸ਼ਟੀ ਬਣਾਈ, ਅੱਗੇ ਕੀ ਹੁੰਦਾ ਹੈ, ਪਿੱਛੇ ਕੀ ਹੁੰਦਾ ਹੈ, ਉਹ ਸਭ ਜਾਣਦਾ ਹੈ। ਗੁਰੂ ਸਾਹਿਬ ਦੇ ਮੁਖ ਤੋਂ ਬਹੁਤ ਸਾਰੀਆਂ ਐਸੀਆਂ ਗੱਲਾਂ ਵੀ ਨਿਕਲ ਗਈਆਂ ਜਿਹੜੀਆਂ ਅੱਜ ਉਹਨਾਂ ਤੋਂ ਕਿਤਨੇ ਸਾਲਾਂ ਬਾਅਦ ਸਾਇੰਸ ਆ ਕੇ ਸਾਬਤ ਕਰਦੀ ਪਈ ਹੈ ਕਿ ਹਾਂ ਵੀ ਇਹ ਗੱਲ ਠੀਕ ਹੈ। ਤੇ ਉਹਨਾਂ ਨੇ ਦੇ ਮੂੰਹ ਅਚਾਨਕ ਉਹਨਾਂ ਦੇ ਮੂੰਹ ਗੁਰੂ ਪਰਮਾਤਮਾ ਨੇ ਉਹ ਮਿੱਠ ਬੋਲ ਕਢਾ ਦਿੱਤੇ ਹਨ। ਤੇ ਇਹ ਅੰਧ ਵਿਸ਼ਵਾਸੀ ਜਿਹੀਆਂ ਅਸੀਂ ਗੱਲਾਂ ਕਰ ਰਹੇ ਹਾਂ ਤੇ ਧਰਮ ਦੀ ਬੜੀਆਂ ਆਸਥਾ ਦੱਸੀ ਜਾ ਰਹੇ ਹਾਂ ਦੁਨੀਆ ਨੂੰ। ਦੂਜੇ ਪਾਸੇ ਜਿਹੜੇ ਬੰਦੇ ਕੇਸਾਂ ਦਾੜ੍ਹੀਆਂ ਦੀ ਬੇਅਦਬੀ ਕਰਕੇ ਆਪਣੇ ਆਪ ਨੂੰ ਸਿੱਖ ਕਹਾ ਰਹੇ ਨੇ, ਬਲਕਿ ਉਹ ਮੰਗ ਕਰਦੇ ਨੇ ਕਿ ਸਾਨੂੰ ਵੀ ਸਿੱਖ ਗਿਣਿਆ ਜਾਏ ਜੀ। ਪਿਛਲੇ ਦਿਨੀਂ ਇੱਕ ਮੰਨਿਆ ਪਰਮੰਨਿਆ ਕੌਮ ਦਾ ਪ੍ਰਚਾਰਕ ਵੀ ਉਹਨਾਂ ਦੇ ਹੱਕ 'ਚ ਬੋਲ ਰਿਹਾ ਸੀ ਕਿ ਨਹੀਂ ਜੀ, ਸਾਨੂੰ ਇਹ ਇਹ ਤੁਹਾਨੂੰ ਰਿਲੈਕਸੇਸ਼ਨ ਦੇਣੀ ਪੈਣੀ ਹੈ, ਜਿਹੜੇ ਨੌਜਵਾਨ ਦਾੜ੍ਹੀਆਂ ਕੇਸ ਮੁੰਨ ਚੁੱਕੇ ਨੇ ਉਹਨਾਂ ਨੂੰ ਵੀ ਸਿੱਖੀ ਸਾਨੂੰ। ਯਾਰ, ਕੋਈ ਸ਼ਰਮ ਕਰੋ। ਉਹ ਕਾਹਦੀ ਸਿੱਖੀ ਬਾਈ? ਕਹਿੰਦੇ ਜੀ ਸਿੱਖੀ ਅੰਦਰ ਦੀ ਚਾਹੀਦੀ ਹੈ। ਉਹ ਬਾਹਰੋਂ ਤੁਹਾਡੀ ਸ਼ਕਲ ਹੀ ਨਹੀਂ ਦਿਸਦੀ ਸਿੱਖਾਂ ਵਾਲੀ, ਤੇ ਅੰਦਰ ਦੀ ਕਿਹੜੀ ਸਿੱਖੀ? ਦੂਜਾ, ਬਾਹਰਲੀ ਸਿੱਖੀ ਕਦੋਂ ਕੋਈ ਇਹ ਗੁਰਬਾਣੀ ਦਾ ਹੁਕਮ ਨਹੀਂ ਹੈ। ਗੁਰੂ ਸਾਹਿਬ ਅਗਰ ਇਸਲਾਮ ਵਾਲਿਆਂ ਨੂੰ ਸਮਝਾਉਂਦੇ, ਕਹਿੰਦੇ ਨੇ ਵੀ ਬੰਦਾ ਸਾਬਤ ਸੂਰਤ ਦਸਤਾਰ ਸਿਰਾ ਹੋਣਾ ਚਾਹੀਦਾ ਹੈ, ਤੇ ਇਹ ਉਪਦੇਸ਼ ਸਿਰਫ ਉਹਨਾਂ ਵਾਸਤੇ ਸੀ, ਸਾਡੇ ਵਾਸਤੇ ਨਹੀਂ ਵੀ ਅਸੀਂ ਸਾਬਤ ਸੂਰਤ ਦਸਤਾਰ ਸਿਰਾ ਹੋਣਾ ਚਾਹੀਦੇ ਹਾਂ। ਇਹ ਸਾਡੀਆਂ ਦਾੜ੍ਹੀਆਂ, ਸਾਡੇ ਕੇਸ ਅਸੀਂ ਆਪੇ ਪੈਦਾ ਕੀਤੇ ਕਿ ਪ੍ਰਮਾਤਮਾ ਨੇ ਪੈਦਾ ਕੀਤੇ? ਸਾਡੇ ਮੂੰਹ, ਨੱਕ, ਅੱਖਾਂ, ਹੱਥ, ਪੈਰ ਅਸੀਂ ਲਗਾਏ ਕਿ ਪ੍ਰਮਾਤਮਾ ਨੇ ਲਗਾਏ? ਜਿਸਮ ਵਿੱਚ ਜਿੱਥੇ ਹੱਥਾਂ ਦੀ ਲੋੜ ਸੀ ਹੱਥ ਲਗਾਏ, ਜਿੱਥੇ ਪੈਰਾਂ ਦੀ ਲੋੜ ਸੀ ਪੈਰ ਲਗਾਏ, ਮੂੰਹ, ਨੱਕ, ਅੱਖਾਂ ਜਿੱਥੇ ਜਿੱਥੇ ਜਿਨ੍ਹਾਂ ਅੰਗਾਂ ਦੀ ਲੋੜ ਸੀ ਉੱਥੇ ਲਗਾਏ। ਉਹ ਸਾਧ ਸੰਗਤ ਜੀ, ਕਿਤੇ ਕਿ ਮੈਡੀਕਲ ਸਾਇੰਸ ਦੇ ਜਾਣਨ ਵਾਲੇ ਲੋਕ ਜਿਹੜੇ ਕਿਤੇ ਡਾਕਟਰਾਂ ਕੋਲ ਜਾ ਕੇ ਬੈਠੇ ਹੋ ਤੇ ਸਿੱਖਿਓ ਕਿ ਸਰੀਰ ਦੇ ਅੰਦਰ ਪ੍ਰਮਾਤਮਾ ਨੇ ਕਿਹੜੇ ਕਿਹੜੇ ਸਿਸਟਮ ਬਣਾਏ ਹੋਏ ਨੇ, ਕਿਸ ਤਰ੍ਹਾਂ ਸਾਡਾ ਸਰੀਰ ਤੁਰ ਰਿਹਾ ਹੈ, ਕਿਸ ਤਰ੍ਹਾਂ ਅਸੀਂ ਖਾ ਪੀ ਰਹੇ ਹਾਂ, ਕਿਸ ਤਰ੍ਹਾਂ ਪਚ ਰਿਹਾ ਹੈ, ਕਿਸ ਤਰ੍ਹਾਂ ਉਹ ਆਪਣੇ ਆਪਣੇ ਥਾਂ ਤੇ ਵਿਟਾਮਿਨ ਬਣ ਕੇ ਸਰੀਰ ਨੂੰ ਤਾਕਤ ਦੇਈ ਜਾ ਰਿਹਾ ਹੈ। ਉਹ ਰੱਬੀ ਕਿਰਿਆਵਾਂ ਨੂੰ ਅਸੀਂ ਕੀ ਜਾਣੀਏ ਭਾਈ? ਤੇ ਜਿਸ ਪਰਮਾਤਮਾ ਨੇ ਇੰਨਾ ਸੋਹਣਾ ਸਰੀਰ ਬਣਾਇਆ ਆਪਣੇ ਵਸਣ ਵਾਸਤੇ, ਇਹ ਹਰਮੰਦਰ ਇਹ ਸਰੀਰ ਹੈ, ਇਹ ਗਿਆਨ ਰਤਨੀ ਪ੍ਰਗਟ ਹੋਏ। ਇਹ ਗੁਰੂ ਦੇ ਗਿਆਨ ਰੂਪੀ ਰਤਨ ਨਾਲ ਸਮਝ ਆਉਂਦੀ ਹੈ ਕਿ ਇਹ ਸਰੀਰ ਹਰੀ ਦਾ ਮੰਦਰ ਹੈ, ਪ੍ਰਭੂ ਦੇ ਵਸਣ ਦਾ ਘਰ ਹੈ।
ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਤੇ ਜੈਸਾ ਘਰ ਪਰਮਾਤਮਾ ਨੂੰ ਚਾਹੀਦਾ ਸੀ ਆਪਣੇ ਵਸਣ ਵਾਸਤੇ, ਵੈਸਾ ਉਸਨੇ ਬਣਾਇਆ। ਜਿਸ ਅੰਗ ਦੀ ਜਿੱਥੇ ਲੋੜ ਸੀ, ਉਸ ਬਣਾਏ। ਤੇ ਸਰੀਰਕ ਅੰਗਾਂ ਵਾਂਗ ਹੀ ਤੁਹਾਡੇ ਕੇਸ, ਦਾੜ੍ਹੀਆਂ, ਤੁਹਾਡੇ ਬਦਨ ਦੇ ਰੋਮ ਵੀ ਨੇ। ਤੇ ਪ੍ਰਮਾਤਮਾ ਦੇ ਦਿੱਤੇ ਸਰੀਰ ਨੂੰ ਭੰਨ ਤਰੋੜ ਕੇ ਤੇ ਅਖਵਾਈ ਜਾਂਦੇ ਹੋ ਸਿੱਖ। ਉਹ ਭਾਈ, ਸਿੱਖ ਦੀ ਤੀ ਪਹਿਲੀ ਪੌੜੀ ਹੈ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਕਿ ਰੱਬੀ ਰਜ਼ਾ ਵਿੱਚ ਤੁਰਨਾ ਹੈ, ਰੱਬੀ ਹੁਕਮ ਵਿੱਚ ਤੁਰਨਾ ਹੈ। ਤੇ ਇਹ ਰੱਬੀ ਹੁਕਮ ਹੈ ਕਿ ਦਾੜ੍ਹੀ ਕਤਰੋ? ਇਹ ਰੱਬੀ ਰਜ਼ਾ ਹੈ ਕਿ ਕੇਸਾਂ ਦੀ ਬੇਅਦਬੀ ਕਰੋ? ਇਹ ਪਰਮਾਤਮਾ ਨੇ ਫਾਲਤੂ ਚੀਜ਼ ਦਿੱਤੀ ਹੋਈ ਹੈ ਸਰੀਰ ਉੱਤੇ। ਭਾਈ, ਇਹ ਕਿਉਂ ਨਹੀਂ ਤੁਸੀਂ ਸੋਚਦੇ? ਜੇ ਤੁਹਾਡਾ ਇੰਨਾ ਹੀ ਸਿੱਖੀ ਨਾਲ ਪਿਆਰ ਹੈ, ਸਿੱਖ ਕਹਾਉਣਾ ਚਾਹੁੰਦੇ ਹੋ, ਤੇ ਜੇ ਤੁਸੀਂ ਦਾੜ੍ਹੀ ਦਾ ਭਾਰ ਨਹੀਂ ਝੱਲ ਸਕਦੇ, ਕੇਸਾਂ ਦਾ ਭਾਰ ਨਹੀਂ ਝੱਲ ਸਕਦੇ, ਸਾਂਭ ਨਹੀਂ ਸਕਦੇ। ਉਹ ਬੀਬੀਆਂ ਨੇ ਬੱਚਿਆਂ ਦੀਆਂ ਗੁੱਤਾਂ ਕਰਨੀਆਂ ਪੈਂਦੀਆਂ ਸੀ, ਜੂੜੇ ਕਰਨੇ ਪੈਂਦੇ ਸੀ, ਆਲਸ ਦੀਆਂ ਪੱਟੀਆਂ ਕੇਸ ਹੀ ਕਟਾ ਕੇ ਮਾਰ ਦਿੱਤੇ। ਇਹ ਕਿਹੜੀ ਸਿੱਖੀ ਹੈ ਬਾਈ? ਇਹ ਐਸੇ ਆਲਸੀ ਲੋਕ ਉਹ ਸਿੱਖ ਕਹਾਉਣ ਦੇ ਹੱਕਦਾਰ ਨੇ? ਸਿੱਖ ਤੇ ਉਦਮ ਕਰਨ ਵਾਲਾ ਬੰਦਾ, ਅੰਮ੍ਰਿਤ ਵੇਲੇ ਉੱਠ ਕੇ ਜਾ ਕੇ ਆਪਣੇ ਰੱਬ ਨੂੰ ਯਾਦ ਕਰਨ ਵਾਲਾ, ਰੱਬੀ ਭਾਣੇ ਨੂੰ ਸਮਝਣ ਵਾਲਾ, ਰੱਬੀ ਰਜ਼ਾ ਨੂੰ ਸਮਝਣ ਵਾਲਾ। ਇਹ ਕਿਸ ਤਰ੍ਹਾਂ ਮਾਨਤਾ ਦਿਓਗੇ ਤੁਸੀਂ ਉਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਆਪਣਾ ਸਰੀਰ ਹੀ ਭੰਨ ਤੋੜ ਦਿੱਤਾ ਸਾਰਾ, ਮੂੰਹ, ਸਿਰ, ਨੱਕ? ਕਈ ਕੰਨਾਂ ਵਿੱਚ ਨੰਤੀਆਂ ਪਾਈ ਫਿਰਦੇ ਨੇ, ਕੋਈ ਨੱਕ। ਅਸੀਂ ਜਦੋਂ ਅੰਮ੍ਰਿਤ ਖੰਡੇ ਦੀ ਪੋਲ ਲੈਣ ਜਾਂਦੇ ਹਾਂ ਤੇ ਸਾਨੂੰ ਉੱਥੇ ਨੱਕ ਕੰਨ ਛੇਦ ਗਹਿਣੇ ਉਤਰਵਾਏ ਜਾਂਦੇ ਨੇ ਤੇ ਕਿਹਾ ਜਾਂਦਾ ਵੀ ਨੱਕ ਕੰਨ ਨਹੀਂ ਛੇਦਣੇ, ਸਰੀਰ ਸਰੀਰ ਜੈਸਾ ਪਰਮਾਤਮਾ ਬਣਾਇਆ ਵੈਸਾ ਰਹਿਣ ਦੇਣਾ, ਇਸ ਨੂੰ ਬਦਲਣਾ ਨਹੀਂ ਹੈ, ਇਹਦੇ ਵਿੱਚ ਕਿਸੇ ਕਿਸਮ ਦੀ ਤਬਦੀਲੀ ਨਹੀਂ ਕਰਨੀ। ਇੱਕ ਗੱਡੀ ਬਣ ਕੇ ਆਉਂਦੀ ਨਾ ਕਿਸੇ ਕੰਪਨੀ ਚੋਂ, ਤੇ ਉਸ ਗੱਡੀ ਦਾ ਤੁਸੀਂ ਅਗਰ ਬਦਲ ਜਾਂਦੇ ਹੋ ਉਹਦੀ ਬਣਤਰ ਨੂੰ, ਤੇ ਉਹ ਵੀ ਇੱਕ ਜੁਰਮ ਹੈ। ਆਪਣੀ ਮਰਜ਼ੀ ਨਾਲ ਤੁਸੀਂ ਉਹ ਬਣਤਰ ਨਹੀਂ ਬਦਲ ਸਕਦੇ। ਤੇ ਰੱਬੀ ਬਣਾਇਆ ਇਹ ਸਰੀਰ, ਇਹਦੀ ਬਣਤਰ ਤੁਸੀਂ ਕਿਵੇਂ ਬਦਲੀ ਜਾ ਰਹੇ ਹੋ ਬਈ? ਤੇ ਜੇ ਤੁਸੀਂ ਕੀ ਸੋਚਦੇ ਹੋ, ਇਹ ਗੁਰੂ ਸਾਹਿਬ ਨੇ ਕੇਸ ਦਾੜ੍ਹੀ ਸਾਨੂੰ ਸਿਰਫ ਇਸ ਲਈ ਰੱਖਣ ਵਾਸਤੇ ਕਿਹਾ ਸੀ ਵੀ ਬਾਕੀ ਲੋਕਾਂ ਕੋਲੋਂ ਅਸੀਂ ਵੱਖਰੇ ਦਿਸੀਏ? ਨਾ, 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 ਨਾ। ਗੁਰੂ ਸਾਹਿਬ ਕੋਈ ਵੱਖਰਾਪਣ ਨਹੀਂ ਸੀ ਪੈਦਾ ਕਰਨਾ ਚਾਹੁੰਦੇ। ਔਰ ਉਹਨਾਂ ਨੇ ਸਾਰੇ ਸੰਸਾਰ ਨੂੰ ਇੱਕ ਸੂਤ ਵਿੱਚ ਪਰੋਏ ਹੋਏ ਦੱਸਿਆ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ, ਸਾਰਿਆਂ ਦਾ ਇੱਕੋ ਪਿਤਾ ਪਰਮਾਤਮਾ ਗੁਰੂ ਸਾਹਿਬ ਨੇ ਕਿਹਾ। ਔਰ ਇਹ ਕਿਹਾ ਕਿ ਕੋਈ ਸ਼ਕਲ ਸੂਰਤ ਜਿਹੜੀ ਮਰਜ਼ੀ ਹੋਵੇ, ਰੰਗ ਰੂਪ ਨਸਲ ਜਿਹੜਾ ਮਰਜ਼ੀ ਹੋਵੇ, ਤੁਸੀਂ ਆਪਣੀ ਜ਼ਾਤ ਪਾਤ, ਫਿਰਕਾ ਪੰਥ ਜੋ ਮਰਜ਼ੀ ਬਣਾਈ ਫਿਰੋ, ਲੇਕਿਨ ਅਸਲ ਹੀ ਤੁਸੀਂ ਸਾਰੇ ਇੱਕ ਪਿਤਾ ਦੀ ਔਲਾਦ ਹੋ, ਸਾਰੇ ਇੱਕ ਹੋ। ਗੁਰੂ ਸਾਹਿਬ ਨੇ ਏਕਤਾ ਹੀ ਸਾਨੂੰ ਪਰੋਤਾ ਸੀ। ਇਸ ਲਈ ਗੁਰੂ ਸਾਹਿਬ ਨੇ ਇਹ ਬਾਕੀ ਦੁਨੀਆ ਨਾਲੋਂ ਕੋਈ ਸ਼ਕਲ ਵੱਖਰੀ ਕਰਨ ਵਾਸਤੇ ਦਾੜ੍ਹੀ ਕੇਸ ਨਹੀਂ ਸੀ ਰਖਾਏ, ਬਲਕਿ ਰੱਬੀ ਹੁਕਮ ਹੈ, ਰੱਬੀ ਦਾਤ ਹੈ। ਇਹਨਾਂ ਦਾ ਕੋਈ ਲਾਭ ਹੈ ਸਰੀਰ ਨਾਲ, ਕੇਸਾਂ ਦਾੜ੍ਹੀਆਂ ਦਾ ਲਾਭ ਹੈ। ਕਿਤੇ ਮੈਡੀਕਲ ਤੌਰ ਤੇ ਤੁਸੀਂ ਦੇਖੋ ਨਾ ਵੀ ਕੇਸ ਜਿਹੜੇ ਕਾਲੇ ਨੇ, ਇਹ ਕਾਰਬਨ ਹੁੰਦਾ ਜਿਹਦੇ ਕਾਰਨ ਕੇਸ ਕਾਲੇ ਨੇ। ਜਿਸ ਇਨਸਾਨ ਦੇ ਸਰੀਰ ਚੋਂ ਕਾਰਬਨ ਘਟ ਜਾਂਦਾ ਹੈ, ਉਹਦੇ ਕੇਸ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਜਵਾਨੀ ਵਿੱਚ ਵੀ ਕਈਆਂ ਦੇ ਚਿੱਟੇ ਹੋ ਜਾਂਦੇ ਨੇ। ਤੇ ਜਿਨ੍ਹਾਂ ਦਾ ਕਾਰਬਨ ਪੂਰਾ, ਕਈਆਂ ਦੇ ਬੁਢਾਪੇ 'ਚ ਵੀ ਜਾ ਕੇ ਤੁਸੀਂ ਦੇਖੋ ਕੇਸ ਕਾਫੀ ਕਾਲੇ ਹੁੰਦੇ ਨੇ। ਮੈਂ ਨੱਬੇ ਨੱਬੇ ਸਾਲ ਦੇ ਬੰਦੇ ਦੇਖੇ ਜਿਨ੍ਹਾਂ ਦੇ ਕੇਸ ਅਜੇ ਵੀ ਅੱਧੇ ਕਾਲੇ ਨੇ, ਪੂਰੇ ਚਿੱਟੇ ਨਹੀਂ ਹੋਏ।
ਤੋ ਇਸ ਤਰ੍ਹਾਂ ਕੈਲਸ਼ੀਅਮ, ਆਇਰਨ, ਕਾਰਬਨ, ਇਹ ਇਹਨਾਂ ਕੇਸਾਂ ਦੀ ਖੁਰਾਕ ਹੈ। ਜਿਤਨਾ ਅਸੀਂ ਦਾੜ੍ਹੀ ਕੇਸਾਂ ਦੀ ਬੇਅਦਬੀ ਕਰਦੇ ਹਾਂ, ਇੱਕ ਸਾਈਜ਼ ਹੁੰਦਾ ਹੈ ਹਰ ਖਾਨਦਾਨ ਦਾ, ਬਈ ਕਿਤਨੇ ਇਸ ਖਾਨਦਾਨ ਵਿੱਚ ਕਿਤਨੇ ਲੰਬੇ ਦਾੜ੍ਹੇ ਵਾਲੇ ਹੁੰਦੇ ਨੇ, ਕਿੰਨੇ ਲੰਬੇ ਕੇਸਾਂ ਵਾਲੇ ਬੰਦੇ ਹੁੰਦੇ ਨੇ। ਤੇ ਜ- ਜਦੋਂ ਤੁਸੀਂ ਕੱਟਦੇ ਆ, ਉਹ ਜਿਹੜਾ ਉਹਨਾਂ ਦਾ ਇੱਕ ਸਾਈਜ਼ ਖਾਨਦਾਨੀ ਹੁੰਦਾ ਹੈ, ਉੱਥੇ ਤੱਕ ਉਹ ਫਿਰ ਵਧਣ ਦਾ ਯਤਨ ਕਰਦੇ ਨੇ। ਇਤਨੀ ਜ਼ਿਆਦਾ ਖੁਰਾਕ ਉਹਨਾਂ ਨੂੰ ਸਰੀਰ ਚੋਂ ਖਿੱਚਣੀ ਪੈਂਦੀ ਹੈ। ਤੋ ਇਹ ਸਰੀਰ ਦੀ ਤਾਕਤ ਅਸੀਂ ਜ਼ਾਇਲ ਕਰਦੇ ਹਾਂ ਜਦੋਂ ਕੇਸਾਂ ਦਾੜ੍ਹੀ ਦੀ ਬੇਅਦਬੀ ਕਰਦੇ ਹਾਂ ਅਸੀਂ। ਉਹ ਬਾਰ-ਬਾਰ ਉਗਦੇ ਨੇ। ਉਹ ਉਹ ਉਗਣਾ ਉਹਨਾਂ ਦਾ ਵੀ ਸਾਬਤ ਕਰਦਾ ਹੈ ਕਿ ਮੇਰਾ ਇਹਨਾਂ ਦਾ ਕੱਟਣਾ ਜ਼ਰੂਰੀ ਨਹੀਂ। ਕੱਟੋਗੇ ਤੇ ਫਿਰ ਮੁੜ ਕੇ ਵੱਧਦੇ ਨੇ, ਫਿਰ ਮੁੜ ਕੇ ਵੱਧਦੇ ਨੇ, ਅਸੀਂ ਕੱਟੀ ਜਾਂਦੇ ਹਾਂ। ਤੇ ਅਸੀਂ ਮਾਣ ਕਰ ਰਹੇ ਹਾਂ ਜੀ ਅਸੀਂ ਸਿੱਖ ਹਾਂ, ਔਰ ਸਿੱਖੀ ਸਰੂਪ ਨਾ ਹੁੰਦਿਆਂ ਵੀ ਸਿੱਖੀ ਦੇ ਦਾਅਵੇ ਤੇ ਦਾੜ੍ਹੀਆਂ ਕੇਸਾਂ ਵਾਲਿਆਂ ਦੇ ਖਿਲਾਫ ਬੋਲਣਾ ਕਿ ਦੇਖੋ ਜੀ, ਇਹ ਜਿਨ੍ਹਾਂ ਇਹਨਾਂ ਨੇ ਵੱਡੇ ਦਾੜੇ ਰੱਖੇ ਹੋਏ ਨੇ, ਇਹਨਾਂ ਨੇ ਵੱਡੇ ਜਿਨ੍ਹਾਂ ਨੇ ਕ- ਦਮਾਲੇ ਬੱਧੇ ਹੋਏ ਨੇ, ਇਹਨਾਂ ਦੀਆਂ ਇਹ ਕਰਤੂਤਾਂ ਨੇ। ਉਹ ਵੀ ਠੀਕ ਹੈ, ਇਹ ਵੀ ਠੀਕ ਹੈ ਕਿ ਅਗਰ ਕੋਈ ਸਿੱਖੀ ਸਰੂਪ ਵਾਲਾ ਬੰਦਾ ਸਿੱਖੀ ਦੇ ਉਲਟ ਕੰਮ ਕਰਦਾ ਹੈ, ਉਹਨੂੰ ਨਹੀਂ ਕਰਨਾ ਚਾਹੀਦਾ, ਅਸੀਂ ਉਸ ਨੂੰ ਰੋਕਣਾ ਟੋਕਣਾ, ਲੇਕਿਨ ਪਹਿਲਾਂ ਆਪ ਤੇ ਸੁਧਰ ਜਾਈਏ। ਇਹ ਆਪ ਨਾ ਦੇ ਚੂਰੂ ਪਰ ਪਾਣੀ ਤਿਨ ਨਿੰਦੇ ਜੇ ਗੰਗਾ ਆਣੀ ਵਾਲੀ ਗੱਲ ਕਰਦੇ ਹਾਂ ਵੀ ਆਪ ਤੇ ਉਸ ਮਾਰਗ ਤੇ ਤੁਰ ਨਹੀਂ ਰਹੇ, ਜਿਹੜੇ ਤੁਰ ਰਹੇ ਨੇ ਥੋੜੇ ਬਹੁਤੇ, ਉਹਨਾਂ ਕੋਲ ਥੋੜੀ ਬਹੁਤੀਆਂ ਭੁੱਲਾਂ ਹੋ ਰਹੀਆਂ ਨੇ, ਤੇ ਅਸੀਂ ਉਹਨਾਂ ਦੀ ਨਿੰਦਿਆ ਕਰਨ ਲੱਗੇ ਆਪੇ ਬਚ ਜਾਵਾਂਗੇ। ਇਹ ਡੂਬੇਗੀ ਕਿਸ਼ਤੀ तो डूबेंगे सारे, ना रहेंगे हम ना साथी हमारे। ਇਹ ਸਾਰੇ ਹੀ ਸੁਧਰ ਜਾਈਏ। ਇਹ ਬੇਵਕੂਫਾਨਾ ਜਿਹੜੀਆਂ ਹਰਕਤਾਂ ਨੇ ਸਾਡੀਆਂ, ਇਹਨਾਂ ਨੇ ਗੁਰੂ ਸਾਹਿਬ ਦੀ ਜਿਹੜੀ ਕੀਤੀ ਕਰਤੀ ਸੀ, ਪੁਰਾਤਨ ਸ਼ਹੀਦਾਂ ਨੇ ਜਿਹੜੀਆਂ ਮਿਹਨਤ ਕਰਕੇ ਸਿੱਖ ਕੌਮ ਦਾ ਨਾਂ ਸਾਰੇ ਸੰਸਾਰ ਤੇ ਨਿਆਰਾ ਕਰ ਦਿੱਤਾ ਸੀ, ਨਿਆਰਾ ਖਾਲਸਾ ਬਣਾਇਆ ਸੀ, ਅੱਜ ਅਸੀਂ ਉਸ ਨਿਆਰੇਪਨ ਨੂੰ ਖਤਮ ਕਰ ਚੁੱਕੇ ਹਾਂ। ਸਾਡੇ ਨੌਜਵਾਨ ਦੇਖੋ, ਜਿਹੜਾ ਚਾਰ ਦਿਨ ਕਿਤੇ ਬਾਹਰਲੇ ਮੁਲਕ ਲਗਾ ਕੇ ਆ ਜਾਂਦਾ ਨਾ, ਉਹ ਆਪਣੇ ਨਵੇਂ ਫੈਸ਼ਨ ਕੱਢਦਾ ਹੈ। ਕੋਈ ਪਿੱਛੇ ਕੁੜੀਆਂ ਵਾਂਗ ਜੂੜੀਆਂ ਪਿੱਛੇ ਕਰੀ ਜਾਂਦੇ ਪਏ ਨੇ, ਕੋਈ ਸਿਰ ਤੇ ਕੇਸ ਖਿਲਾਰ ਕੇ ਉੱਪਰ ਪੱਗਾਂ ਬੰਨ੍ਹਦੇ ਨੇ, ਕਹਿੰਦੇ ਉੱਪਰ ਜੂੜਾ ਦਿੱਤਾ ਚੰਗਾ ਨਹੀਂ ਲੱਗਦਾ। ਲੋ ਬਈ, ਜਿਨ੍ਹਾਂ ਨੂੰ ਗੁਰੂ ਦਾ ਰੂਪ ਹੀ ਚੰਗਾ ਨਹੀਂ ਲੱਗਦਾ, ਪੁਰਾਤਨ ਗੁਰਸਿੱਖਾਂ ਵਾਲਾ ਰੂਪ ਹੀ ਚੰਗਾ ਨਹੀਂ ਲੱਗਦਾ, ਉਹ ਗੱਲਾਂ ਕਰਦੇ, ਉਹ ਦਾਅਵੇ ਕਰਦੇ ਨੇ ਸਿੱਖੀ ਦੇ। ਉਹ ਭਾਈ ਸੁਧਰ ਜਾਓ, ਇਹ ਬੇਵਕੂਫ ਵਾਲੇ ਕੰਮ ਨੇ। ਤੁਸੀਂ ਕਿਸੇ ਅਣਮਤੀ ਨੂੰ ਵੀ ਪੁੱਛ ਕੇ ਦੇਖਿਓ, ਉਹ ਵੀ ਸਾਬਤ ਸੂਰਤ ਦਸਤਾਰ ਸਿਰਾ ਬੰਦੇ ਨੂੰ ਵੀ ਪਸੰਦ ਕਰਦੇ ਨੇ। ਕੋਈ ਦੂਜੀ ਕੌਮ ਦਾ ਬੰਦਾ ਵੀ ਇਹ ਨਹੀਂ ਚਾਹੁੰਦਾ ਕਿ ਕੋਈ ਸਿੱਖ ਦਾੜ੍ਹੀ ਕੇਸ ਉਹਨੇ ਮੁੱਛੇ ਹੋਣ, ਉਹ ਅਖਵਾਏ ਆਪਣੇ ਆਪ ਨੂੰ ਸਿੱਖ ਤੇ ਕਰਤੂਤਾਂ ਕਰੇ ਇਹ ਗੈਰ ਸਿੱਖੀ ਵਾਲੀ, ਇਹ ਉਹ ਨਹੀਂ ਚਾਹੁੰਦੇ। ਤੁਸੀਂ ਦੇਖ ਲਓ, ਜਿਹੜੇ ਸਾਬਤ ਸੂਰਤ ਦਸਤਾਰ ਸਿਰਾ ਲੋਕ ਨੇ, ਉਹਨਾਂ ਨੂੰ ਦੂਜੀ ਕੌਮਾਂ ਦੇ ਲੋਕ ਵੀ ਬੜੇ ਹੱਥ ਜੋੜ ਕੇ ਬੜੇ ਸਤਿਕਾਰ ਮਿਲਦੇ ਨੇ। ਜਿਹੜੀਆਂ ਬੀਬੀਆਂ ਸਾਬਤ ਸੂਰਤ ਨੇ, ਕੇਸਕੀਆਂ ਸਜਾਈਆਂ ਹੋਈਆਂ ਨੇ, ਸਿਰ ਮੂੰਹ ਢੱਕ ਕੇ ਸੋਹਣਾ ਡਰੈਸ ਪਹਿਨ ਕੇ ਪਰਦੇ ਵਾਲਾ ਚੱਲਦੀਆਂ ਨੇ, ਉਹਨਾਂ ਅੱਗੇ ਸਾਰਿਆਂ ਦੇ ਹੱਥ ਜੁੜਦੇ ਨੇ। ਇਹ ਹੋਛੇ ਕੰਮ ਕਰਨ ਵਾਲਿਆਂ ਦੇ ਅੱਗੇ ਕਿਸੇ ਦੇ ਹੱਥ ਨਹੀਂ ਜੁੜਦੇ, ਉਹਨਾਂ ਦਾ ਕੋਈ ਦਿਲੀ ਸਤਿਕਾਰ ਨਹੀਂ ਕਰਦਾ। ਇਸ ਲਈ ਇਹ ਜਿਹੜੀਆਂ ਹਰਕਤਾਂ ਨੇ, ਇਹ ਸਮਝਦਾਰਾਂ ਵਾਲੀਆਂ ਨਹੀਂ, ਬੇਵਕੂਫਾਂ ਵਾਲੀਆਂ ਨੇ। ਅਜੇ ਵੀ ਸੰਭਲ ਜਾਈਏ, ਇਹ ਛੱਡ ਦਈਏ ਬੇਵਕੂਫਾਂ ਵਾਲੀਆਂ ਹਰਕਤਾਂ ਤੇ ਗੁਰਸਿੱਖਾਂ ਵਾਲਾ ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਵਿਸ਼ਾ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।